ਆਹ ਮੁੰਡਾ ਹਰਜਿੰਦਰ ਵਿਚਾਰਾ ਫਸ ਗਿਆ। ਇੱਕ ਛੋਟੀ ਜਿਹੀ ਗਲਤੀ ਜਿਹੜੀ ਸੀ, ਉਹ ਇਹਦੇ ਉੱਪਰ ਪੈ ਗਈ। ਅਸਲ ਵਿੱਚ ਇਹਦੀ ਗਲਤੀ ਨਹੀਂ ਇਹਦੇ ਉੱਪਰ ਪਈ। ਇਹ ਜੋ ਪਿਛਲੇ ਕਈ ਸਾਲਾਂ ਤੋਂ ਉੱਥੇ ਪੰਜਾਬੀ ਜਾ ਕੇ ਉਲਟੀਆਂ ਸੁਲਟੀਆਂ ਹਰਕਤਾਂ ਕਰ ਰਹੇ ਆ ਨਾ, ਉਹ ਸਾਰੀਆਂ ਵਿਚਾਰੇ ਦੇ ਇਹਦੇ ਸਿਰ ਪੈ ਗਈਆਂ। ਉਹ ਇੱਕ ਇਹਨੂੰ ਜਿਹੜੀ ਸਜ਼ਾ ਸੁਣਾਈ ਗਈ ਜਾਂ ਜੋ ਵੀ ਕੀਤਾ ਗਿਆ, ਉਹ ਨਫ਼ਰਤ ਆ ਬਹੁਤ ਸਾਰੇ ਲੋਕਾਂ ਦੀ, ਵਿਚਾਰਾ ਇਹ ਸ਼ਿਕਾਰ ਬਣ ਗਿਆ ਉਹਦਾ, ਜਦ ਕਿ ਏਡੀ ਵੱਡੀ ਕੋਈ ਗਲਤੀ ਨਹੀਂ ਸੀ ਇਹਦੀ, ਪਰ ਸ਼ਿਕਾਰ ਇਹ ਬਣ ਗਿਆ। ਇਹ ਜਿਹੜੇ ਮੈਨੂੰ ਸਾਡਾ ਹੀ ਇੱਕ ਚਾਚਾ ਆਇਆ, ਕਹਿੰਦਾ ਉਹ ਜੋ ਪਹਿਲੋਂ ਗਏ ਹੋਏ ਸੀ 70-75 ਵੇਲੇ, ਕਹਿੰਦਾ ਯਾਰ ਬੜੀ ਇੱਜ਼ਤ ਹੁੰਦੀ ਸੀ ਸਾਡੀ ਪੰਜਾਬੀਆਂ ਦੀ ਉੱਥੇ। ਆਹ ਜਿਹੜਾ ਨਵਾਂ ਆਰਐਲਐਕਸ ਗੈਂਗ, ਗੰਦਖਾਨਾ, ਡੌਂਕੀ ਇਹੋ ਜਿਹੇ ਗਏ, ਇਹਨਾਂ ਨੇ ਤੇ ਜਾ ਕੇ ਕਹਿੰਦਾ ਸਾਡੀ ਇੱਜ਼ਤ ਦਾ ਕਚਰਾ ਕਰਤਾ। ਉੱਥੋਂ ਦੇ ਲੋਕ ਸਾਨੂੰ ਵੀ ਇਹਨਾਂ ਵਰਗੇ ਸਮਝਦੇ ਆ। ਕਹਿੰਦਾ ਬਹੁਤ ਓਏ ਘਟੀਆ ਲੋਕੋ, ਤੁਸੀਂ ਆਪਣਾ ਦੇਸ਼ ਛੱਡ ਕੇ 50 ਲੱਖ 'ਚ ਕੀ ਨਹੀਂ ਹੁੰਦਾ, 50 ਲੱਖ ਮਿਲੇ ਤਾਂ ਪੰਜਾਬ 'ਚ ਕੰਮ ਨਹੀਂ ਸ਼ੁਰੂ ਹੁੰਦਾ। ਜਦੋਂ ਤੁਸੀਂ ਨਿਕੰਮਿਓ, ਲਾਹਨਤੀਓ, ਆਪਣੇ ਦੇਸ਼ 'ਚ ਕੁਝ ਕਰ ਨਹੀਂ ਸਕੇ ਤੇ ਉੱਥੇ ਡੌਂਕੀਆਂ ਲਾ ਲਾ ਦੋ ਨੰਬਰ 'ਚ ਜਾ ਕੇ ਉੱਥੇ ਹਰਕਤਾਂ ਇਹੋ ਜਿਹੀਆਂ ਕਰਦੇ ਹੋ, ਗੰਦੀਆਂ ਹਰਕਤਾਂ ਕਰਦੇ ਹੋ, ਨਫ਼ਰਤ ਦੇ ਪਾਤਰ ਬਣਦੇ ਹੋ ਯਾਰ। ਅੱਛਾ, ਕਈਆਂ ਖੱਚਾਂ ਨੇ ਇਸ ਮੁੰਡੇ ਦੇ ਨਾਂ ਤੇ, ਇੱਕ ਕੁੜੀ ਤੇ ਕਹਿੰਦੇ 65-70 ਹਜ਼ਾਰ ਡਾਲਰ ਇਕੱਠਾ ਕਰ ਗਈ। ਇੱਕ ਉਹ ਕੋਈ ਬੰਦਾ, ਉਹਨੇ ਆਪਣੀ ਮੁਹਿੰਮ ਚਲਾ ਕੇ ਆਪਣਾ ਹੀ ਮਤਲਬ ਵੀਡੀਓ ਚਲਾ ਲਿਆ। ਹਰ ਬੰਦਾ ਇਸ ਬੰਦੇ ਦਾ ਫਾਇਦਾ ਚੱਕਣ ਡਿਆ ਤੇ ਇਹ ਵਿਚਾਰਾ ਸ਼ਕਲ ਦੇਖੋ, ਘਰੋਂ ਗਰੀਬ, ਮਾਂ ਰੋਣ ਡਈ ਆ। ਰਤੌਲ ਪਿੰਡ ਹੈ ਇਹਦਾ, ਸਾਡੇ ਵੱਲ ਹੀ ਪੈਂਦਾ ਆ, ਇੱਥੋਂ ਤਰਨਤਾਰਨ ਦੇ ਕੋਲ ਪੈਂਦਾ ਰਤੌਲ ਪਿੰਡ। ਉਸ ਪਿੰਡ ਦੇ ਮੇਰੇ ਕਈ ਯਾਰ ਦੋਸਤ ਆ। ਤੇ ਕੋਈ ਸੰਸਥਾ ਪਤਾ ਨਹੀਂ ਇਹਦੇ ਵਾਸਤੇ, ਪਰ ਪੈਸੇ ਇਕੱਠੇ ਕਰ ਰਹੇ, ਸਾਰੇ ਪੈਸੇ ਇਕੱਠੇ ਕਰਨ ਲੱਗੇ ਹੋਏ ਵੀ ਇਸ ਬੰਦੇ ਸਿਰ ਤੇ ਪੈਸੇ ਇਕੱਠੇ ਕਰ ਲਓ। ਤੇ ਕਈਆਂ ਕਈਆਂ ਕਰਨੇ ਹਾਲੇ। ਮਤਲਬ ਇਹ ਇੱਕ ਕੁੜੀ ਤੇ ਬਹੁਤ ਵੱਡੇ ਲੈਵਲ ਤੇ ਫਰਾਡ, ਘੱਟੋ ਘੱਟ ਉਹਨੂੰ 10-15 ਸਾਲ ਦੀ ਸਜ਼ਾ ਹੋਣੀ ਚਾਹੀਦੀ ਉਸ ਚਵਲ ਜਨਾਨੀ ਨੂੰ। ਉਹ ਕਹਿੰਦੇ ਹਜ਼ਾਰਾਂ ਲੱਖਾਂ ਡਾਲਰ ਇਕੱਠੇ ਕਰਕੇ ਤੇ ਗਾਇਬ ਹੋ ਗਈ। ਹੱਦ ਹੋ ਗਈ ਯਾਰ, ਪੰਜਾਬੀਆਂ ਦਾ ਤਾਂ ਬੇੜਾ ਹੀ ਗਰਕ ਹੋ ਗਿਆ। ਉਹ ਕਿਤੇ ਸੂਰਮੇ ਪੰਜਾਬੀ ਹੁੰਦੇ ਸੀ ਯਾਰ। ਕਹਿੰਦੇ ਵੀ ਫਸਟ ਸੈਕੰਡ ਵਰਲਡ ਵਾਰ ਵੇਲੇ ਪੰਜਾਬੀਆਂ ਨੇ ਜਿਹੜੀ ਬਹਾਦਰੀ ਵਿਖਾਈ ਹੈ ਨਾ ਦੋਵਾਂ ਜੰਗਾਂ ਵਿੱਚ, ਹਾਲੇ ਤੱਕ ਉਹ ਛਾਪੀ ਨਹੀਂ ਗਈ, ਲਿਖੀ ਨਹੀਂ ਜਾ ਸਕੀ। ਜਿੱਦਣ ਲਿਖੀ ਗਈ, ਕਿਉਂਕਿ ਅੰਗਰੇਜ਼ ਚਾਹੁੰਦੇ ਨਹੀਂ ਇਹਨਾਂ ਨੂੰ ਜ਼ਿਆਦਾ ਉੱਪਰ ਲਿਆਂਦਾ ਜਾਵੇ, ਜਿੱਦਣ ਉਹ ਲਿਖੀ ਗਈ ਤੇ ਬੜੀ, ਪਰ ਉਹ ਅਚੀਵਮੈਂਟਾਂ ਯਾਰ ਕਿੱਥੇ, ਉਹ ਕੌਣ ਲੋਕ ਸੀ ਸਾਡੇ ਯਾਰ ਵੱਡੇ ਵਡੇਰੇ, ਤੇ ਅਸੀਂ ਕਿੱਡੇ ਗੰਦੇ ਹੋ ਗਏ ਯਾਰ, ਐਡੇ ਨੀਚ ਗਿਰੇ ਹੋਏ ਲੋਕ ਅਸੀਂ ਹੋ ਗਏ ਪੰਜਾਬੀ ਲੋਕ। ਹਰ ਜਗ੍ਹਾ ਸਾਨੂੰ ਨਫ਼ਰਤ ਹੋਣ ਡਈ, ਹਰ ਜਗ੍ਹਾ ਦੁਨੀਆ ਦੇ ਹਰ ਹਿੱਸੇ 'ਚ ਸਾਨੂੰ ਨਫ਼ਰਤ ਹੋਣ ਡਈ ਆ, ਹਰ ਹਿੱਸੇ ਵਿੱਚ। ਉਹਦਾ ਕੁਝ ਕਾਰਨ ਆ। ਉਹ ਜਿਹੜੀਆਂ ਕਰਤੂਤਾਂ ਹਰਕਤਾਂ ਉੱਥੇ ਕਰਦੇ, ਉਹ ਸਾਰੀਆਂ ਵਿਚਾਰੀਆਂ ਦਾ ਭਾਂਡਾ ਇਸ ਬੰਦੇ ਦੇ ਸਿਰ ਫੁੱਟ ਗਿਆ ਤੇ ਹਰ ਬੰਦਾ ਇਸ ਤੋਂ ਪੈਸੇ ਕਮਾ ਰਿਹਾ। ਕੋਈ ਵੱਡੀ ਸੰਸਥਾ ਨਹੀਂ ਆਈ, ਕੋਈ ਸਰਕਾਰ ਵੱਲੋਂ ਨਹੀਂ ਵੀ ਭਾਈ ਕੁਛ ਤੇ ਤਾਂ ਕਰੋ ਯਾਰ। 50 ਸਾਲ ਦੀ ਸਜ਼ਾ, ਗਲਤੀ ਹੋਈ ਆ, ਪਰ 50 ਸਾਲ ਦੀ ਹੁਣ ਸਾਰਿਆਂ ਦੀਆਂ ਗਲਤੀਆਂ ਇਹਦੇ ਸਿਰ ਹੀ ਚੱਕ ਕੇ ਪਾ ਦੇਣੀਆਂ, ਸਾਰਾ ਠੀਕਰਾ ਇਹਦੇ ਵਿਚਾਰੇ ਦੇ ਸਿਰ ਹੀ ਫੋੜ ਦੇਣਾ, ਉਹ ਵੀ ਕੋਈ ਗੱਲ ਨਹੀਂ ਨਾ ਹੈਗੀ।
ਤੇ ਉਹ ਜਿਹੜੀ ਜਿਹਨੇ ਨੰਗੀ ਵਾਇਰਲ ਕੀਤੀ ਸੀ ਵੀਡੀਓ, ਉਹੋ ਜਿਹੀਆਂ ਬਰਾਊਨ ਕੁੜੀ ਵਰਗੀਆਂ ਉਹਨਾਂ ਵਾਸਤੇ ਬੜਾ ਖੜ੍ਹੇ ਹੁੰਦੇ, ਪਰ ਇਹਦੇ ਵਾਸਤੇ ਕੋਈ ਬੰਦਾ ਨਹੀਂ, ਬਹੁਤ ਘੱਟ ਲੋਕ ਖੜ੍ਹੇ ਹੋ ਰਹੇ ਆ ਯਾਰ। ਕੁਛ ਕਰੋ ਇਹਦਾ। ਪਹਿਲੋਂ ਤੇ ਇਹਦੇ ਘਰ ਜਾ ਕੇ ਇਹਦੀ ਮਾਂ ਪਿਓ ਨੂੰ ਪੈਸੇ ਦਿਓ ਯਾਰ, ਉਹ ਗਰੀਬੀ ਜੀ ਰਹੇ ਯਾਰ, ਘਰੋਂ ਪੈਸੇ ਲਾ ਕੇ ਗਿਆ ਸੀ ਕਿੱਦਾਂ ਕਿੱਦਾਂ, ਹੈ ਨਾ। ਤੇ ਇੰਨੀ ਸਜ਼ਾ ਨਹੀਂ, ਚਲੋ 5-7 ਸਾਲ ਦੀ ਸਜ਼ਾ ਹੋਵੇ, ਇੰਨੀ ਸਜ਼ਾ ਯਾਰ ਨਹੀਂ ਹੋਣੀ ਚਾਹੀਦੀ। ਬਾਕੀ ਜਿਹੜੀਆਂ ਦੂਜੇ ਪੰਜਾਬੀਆਂ ਨੇ ਹਰਕਤਾਂ ਕੀਤੀਆਂ ਉੱਥੇ, ਉਹਦਾ ਭਾਂਡਾ ਉਸ ਨਫ਼ਰਤ ਨਾਲ ਸਜ਼ਾ ਨਾ ਦਿਓ ਯਾਰ, ਉਹ ਸਜ਼ਾ ਉਹਨਾਂ ਨੂੰ ਦਿਓ, ਇਹਨੂੰ ਵਿਚਾਰੇ ਨੂੰ ਸਾਰੀ ਸਜ਼ਾ ਇਹਨਾਂ ਨੂੰ ਨਾ ਦਿਓ। ਇਹਨੇ ਬਸ ਗਲਤੀ ਕਰ ਬੈਠਾ, ਇੱਕ ਛੋਟੀ ਜਿਹੀ ਗਲਤੀ। ਕਹਿੰਦੇ ਹੁੰਦੇ, ਉਹ ਕਹਾਵਤ ਆ, ਮੈਨੂੰ ਹੁਣ ਯਾਦ ਨਹੀਂ, ਵੀ ਪਲਾਂ ਦੀ ਗਲਤੀ ਲਮਹੋਂ ਨੇ ਖਤਾ ਕੀ ਔਰ ਸਦੀਆਂ ਨੇ ਸਜ਼ਾ ਪਾਈ। ਇਹਦਾ ਵਿਚਾਰੇ ਦਾ ਉਹ ਹਾਲ ਹੋ ਗਿਆ। ਧੰਨਵਾਦ ਵੀਰੋ, ਧੰਨਵਾਦ।